State special operation cell Amritsar ਦੇ ਵੱਲੋਂ ਮਿਲੇ ਇੱਕ ਗੁਪਤ ਸੂਚਨਾ ਤੇ ਬਟਾਲਾ ਕਾਦੀਆਂ ਰੋਡ ਤੇ ਐਕਟਿਵਾ ਤੇ ਜਾ ਰਹੇ ਵਿਅਕਤੀ ਨੂੰ ਰੋਕ ਉਹਨਾਂ ਦੀ ਤਲਾਸ਼ੀ ਲੈਣ ਤੇ ਉਹਨਾਂ ਦੇ ਕੋਲੋਂ 4,80,000 ਰੁਪਏ ਦੀ ਡਰੱਗ ਮਨੀ ਅਤੇ 100 ਗ੍ਰਾਮ ਜਿਹੜੇ ਹੈਰੋਇਨ ਹੈ ਬਰਾਮਦ ਹੋਈ ਹੈ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ state special operation cell Amritsar ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਹੈ ਕਿ ਕਾਬੂ ਕੀਤੇ ਗਏ ਵਿਅਕਤੀ ਦੀ ਪਛਾਣ ਜਿਹੜੀ ਹੈ ਲਵਜੀਤ ਸਿੰਘ, ਜੋ ਕਿ ਪਿੰਡ ਦਾ ਸਰਪੰਚ ਹੈ, ਅਤੇ ਉਸ ਦਾ ਇੱਕ ਸਾਥੀ ਸੇਵਕ, ਦੋਵੇਂ ਇੱਕੋ ਪਿੰਡ ਦੇ ਹੀ ਰਹਿਣ ਵਾਲੇ ਹਨ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਜਸ਼ਨ ਨਾਮ ਦੇ ਇੱਕ ਨਸ਼ਾ ਤਸਕਰ ਦੇ ਪਿਛਲੇ 1 ਸਾਲ ਦੇ ਵਿੱਚ ਸੰਪਰਕ 'ਚ ਸਨ ਤੇ ਪੁਲਿਸ ਦੇ ਵੱਲੋਂ ਦੋਵਾਂ ਨੂੰ ਮਾਨਯੋਗ ਅਦਾਲਤ ਬਟਾਲਾ ਦੇ ਵਿਖੇ ਪੇਸ਼ ਕਰਾਇਆ ਗਿਆ। ਪੁਲਿਸ ਰਿਮਾਂਡ ਲੈ ਅਗਲੀ ਪੁੱਛਗਿੱਛ ਕੀਤੀ ਜਾਵੇਗੀ, ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ।
ਮਾਨਯੋਗ AIG ਸਾਹਿਬ ਦੇ ਤੇ DSP Harvinderpal Singh ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੈਰੋਇਨ ਦੇ ਪੈਸੇ ਤੇ ਹੈਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ 'ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਪੈਂਦਾ, ਗ੍ਰੰਥਗੜ੍ਹ ਪਿੰਡ ਦੇ ਹੀ ਆ। ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ। ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ। ਤੇ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੈਰੋਇਨ ਬਰਾਮਦ ਹੋਈ।